ਜੇ ਗੁਰਲੀਨ ਤੂੰ ਆਪਣੀ ਗਲਤੀ ਨਹੀਂ ਨਾ ਮੰਨਣੀ ਹੈਗੀ ਤੇ ਤੂੰ ਆਪਣੀ ਆਕੜ ਚ ਰਹਿ। ਤੈਨੂੰ ਇਹ ਨਹੀਂ ਆ ਵੀ ਮੈਂ ਜੇ ਹੁਣ ਕਰ ਹੀ ਲਈ ਗਲਤੀ ਤੇ ਜਾ ਕੇ ਮਾਫੀ ਮੰਗਣਾ ਤੂੰ ਛੋਟੀ ਹੋ ਜਾਏਂਗੀ। ਪਰ
ਜੇ ਇਸ ਤਰ੍ਹਾਂ ਦੀ ਗੱਲ ਵਾ ਨਾ ਤੇ ਇਹਨੂੰ ਵੀ ਨਹੀਂ ਮੈਂ ਰੱਖਣਾ, ਇਹਨੂੰ ਵੀ ਮੈਂ ਘਰੋਂ ਕੱਢਣਾ। ਤੇ ਫੇਰ ਤੂੰ ਕੋਈ ਗੱਲ ਕੀਤੀ ਨਾ, ਫੇਰ ਤੈਨੂੰ ਮੈਂ ਪੁੱਛੂ। ਉਦੋਂ ਤੂੰ ਮੇਰੇ ਕੋਲ ਪੰਜਾਹ ਹਜ਼ਾਰ ਰੁਪਈਆ ਲਿਆ ਰਿਸ਼ਤਾ ਕਰਾਉਣ ਦਾ, ਅੱਜ ਤੂੰ ਮੈਨੂੰ ਆਹ ਸੁਣਾ ਦੇਣ ਡਈ ਆ। ਤੇ ਕੋਈ ਗੱਲ ਨਹੀਂ, ਇਹ ਵੀ ਫਿਰ ਉੱਥੇ ਹੀ ਗਈ ਲੈ ਚਾਚੀ ਸਾਂਭੇ ਇਹਨੂੰ ਵੀ। ਜੇ ਇਹਨੂੰ ਪੈਲੀ ਸਾਂਭਣ ਦੀ ਜਾਚ ਆ ਨਾ ਤੇ ਕੁੜੀ ਨੂੰ ਵੀ ਸਾਂਭੇ ਫਿਰ। ਨਾ ਆਪਣੀ ਮਾਸੀ ਕੋ ਹੋ ਆਵੀਂ।
ਮਾਸੀ ਕੋ ਮੈਂ ਨਾ ਫੇਰ ਨਾ ਕਿਤੇ ਜਾਵਾਂ, ਟਾਈਮ ਬੜਾ ਲੱਗ ਜਾਣਾ ਜੀ।
ਨਹੀਂ ਨਹੀਂ, ਉਹ ਨਾ ਫੋਨ ਕਰਦੀ ਰਹਿੰਦੀ ਆ ਵੀ ਕਦੀ ਨਹੀਂ ਲਵ ਸਾਡੇ ਕੋਲ ਆਇਆ, ਤੇ ਕੋਈ ਗੱਲ ਨਹੀਂ ਦਸ ਮਿੰਟ ਉੱਥੇ ਹੋ ਆਵੀਂ। ਬਣਾਉਣਾ ਸੀ ਲਵ ਨੂੰ ਘੱਲਣ ਦਾ, ਤੇ ਉਹਨ ਤੇ ਆਪਣੇ ਆਪ ਹੀ ਵੀ ਕਿਹਾ ਕਿ ਮੈਂ ਜਾਣਾ ਵਾ ਕਿਤੇ, ਤੇ ਹੁਣ ਕੋਈ ਗੱਲ ਨਹੀਂ, ਇਹ ਜਾਂਦਾ ਤੇ ਮਗਰੇ ਗੁਰਲੀਨ ਨੂੰ ਕੱਢਦੀ ਆ। ਚੱਲ ਗੁਰਲੀਨ ਦਾ ਤੈਨੂੰ ਹੁਣ ਇਸ ਘਰ ਦੇ ਵਿੱਚ ਆ- ਆਖਰੀ ਦਿਨ ਹੀ ਆ। ਜੇ ਹੁਣ ਆਊਗੀ ਤੇ ਜਾਇਦਾਦ ਲੈ ਕੇ ਆਊਗੀ, ਤੇ ਜੇ ਨਾ ਲਿਆਂਦੀ ਤੇ ਮੈਂ ਵੀ ਨਹੀਂ ਇਸ ਘਰ 'ਚ ਪੈਰ ਪਾਉਣ ਦਿੰਦੀ ਇਹਨੂੰ। ਇਹ ਕੀ ਯਾਦ ਰੱਖੂਗੀ।
ਲਵ ਹੋ ਗਈ ਜੀ ਤਿਆਰ?
ਹਾਂ ਗੁਰਲੀਨ, ਹੋ ਗਿਆ ਤਿਆਰ।
ਮੰਮੀ ਕਹਿਣ ਡਏ ਵੀ ਮਾਸੀ ਹੁਣਾਂ ਦੇ ਕੱਪੜੇ ਕੋਈ ਖੜਨੇ ਸੀ ਤੇ ਉਹ ਮੈਂ ਤੁਹਾਨੂੰ ਪਾ ਦਿੰਨੀ ਤੇ ਲੈ ਜਿਓ।
ਠੀਕ ਹੈ, ਕੋਈ ਨਹੀਂ, ਪਾ ਕੇ ਤੇ ਰੱਖ ਦੋ ਬਾਹਰ, ਮੈਂ ਲੈ ਜਾਣਾ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਆਜੋ ਮੇਰੀ ਗੱਲ ਸੁਣੋ ਬਹਿ ਕੇ।
ਦੱਸੋ ਕੀ ਕਹਿਣਾ? ਇੱਥੇ ਦੱਸ ਦੋ ਕੀ ਕਹਿਣਾ ਵਾ।
ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਕੱਲ੍ਹ ਦੇ ਬੜਾ ਗੁੱਸੇ 'ਚ ਹੋ, ਤੁਸੀਂ ਮੇਰੇ ਨਾਲ ਕੁੰਦੇ ਨਹੀਂ ਹੈਗੇ। ਦੱਸੋ ਮੇਰੀ ਕੀ ਗਲਤੀ ਸੀ?
ਤੈਨੂੰ ਸਾਰਾ ਪਤਾ ਗੁਰਲੀਨ, ਜੋ ਕੁਝ ਵੀ ਕੱਲ ਘਰ 'ਚ ਹੋਇਆ ਹੈ ਤੇ ਉਹ ਸਾਰਾ ਹੈ ਵੀ ਜ਼ਿੰਮੇਵਾਰ ਤੂੰ ਹਾਂ। ਦੱਸੋ ਗੁਰਲੀਨ ਕੀ ਕਹਿਣਾ ਵਾ? ਮੁੜ ਕੇ ਮੈਂ ਜਾਣਾ ਵਾ, ਵੇਲੋ ਟਾਈਮ ਕਿੰਨਾ ਹੋ ਗਿਆ ਵਾ, ਕਦੋਂ ਜਾਵਾਂਗਾ ਤੇ ਕਿਹੜੇ ਵੇਲੇ ਵਾਪਸ ਆਵਾਂਗਾ?
ਲਵ, ਤੁਸੀਂ ਇੱਕੋ ਗੱਲ ਨੂੰ ਕਿਉਂ ਕਹੀ ਜਾਂਦੇ ਹੋ ਕਿ ਗੁਰਲੀਨ ਤੇਰਾ ਦੋਸ਼ ਸੀ? ਚਲੋ ਮੰਨਿਆ ਮੇਰਾ ਹੀ ਦੋਸ਼ ਸੀ। ਤੁਸੀਂ ਕਿਹਾ ਸੀ ਮੰਮੀ ਕੋਲ ਮਾਫੀ ਮੰਗ ਲਓ ਤੇ ਮੈਂ ਕੱਲ੍ਹ ਦੀ ਮੰਮੀ ਕੋਲ ਮਾਫੀ ਮੰਗ ਲਈ ਆ ਤੇ ਮੰਮੀ ਤੇ ਮੇਰੇ ਨਾਲ ਕੂੰਡੇ ਆ, ਪਰ ਤੁਸੀਂ ਤੇ ਮੇਰੇ ਨਾਲ ਕੂੰਦੇ ਨਹੀਂ ਆ।
ਚੱਲ ਤੂੰ ਵਧੀਆ ਕੀਤਾ ਜੇ ਆਪਣੀ ਤੈਨੂੰ ਗਲਤੀ ਦਾ ਅਹਿਸਾਸ ਹੋ ਗਿਆ, ਪਰ ਕੱਲ ਤੂੰ ਆਪਣੀ ਜਿੱਤ ਤੇ ਹਾਂ। ਜਦੋਂ ਮੈਂ ਤੈਨੂੰ ਕਹਿਣ ਡਿਆ ਹਾਂ ਉਦੋਂ ਤੂੰ ਮੇਰੀ ਆਖੀ ਮੰਨੀ ਨਹੀਂ ਹੈਗੀ, ਤੇ ਫਿਰ ਅੱਜ ਤੂੰ ਚੱਲ ਮੰਗ ਲਈ ਆ ਤੇ ਉਹ ਵੀ ਵਧੀਆ ਵਾ। ਪਰ ਜੇ ਕੱਲ ਤੂੰ ਮੇਰੀ ਹਾਂ ਜਾਂ ਮਿਲਾ ਦਿੰਦੀ, ਨਾਲ ਤੁਰ ਕੇ ਮੰਮੀ ਦੀ ਮਾਫੀ ਮੰਗ ਲੈਂਦੀ ਤੇ ਕਿਹੜੇ ਉੱਥੇ ਤੇਰੇ ਨੰਬਰ ਘੱਟ ਜਾਣੇ ਸੀ। ਪਰ ਤੂੰ ਆਪਣੀ ਜਿੱਦ ਹੀ ਕੀਤੀ ਸੀ।
ਜੇਦ ਨਹੀਂ ਸੀ ਲਵ। ਚਲੋ ਕੋਈ ਗੱਲ ਨਹੀਂ, ਉਹ ਗੱਲ ਤੇ ਤੁਸੀਂ ਮਿੱਟੀ ਪਾਓ। ਚਲੋ ਲਵ ਠੀਕ ਆ, ਸਾਰੀ ਗਲਤੀ ਮੇਰੀ ਆ ਤੇ ਮੈਂ ਚਲੋ ਮੰਨ ਵੀ ਲਈ ਆ, ਪਰ ਇਹ ਆ ਵੀ ਜਦੋਂ ਤੁਸੀਂ ਮੇਰੇ ਨਾਲ ਕੂੰਦੇ ਨਹੀਂ ਨਾ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ।
ਗੁਰਲੀਨ, ਫਿਰ ਗੁੱਸਾ ਤੇ ਮੇਰਾ ਆਪਣੀ ਜਗ੍ਹਾ ਜਾਇਜ਼ ਹੀ ਸੀ ਨਾ, ਪਰ ਇਹ ਆ ਵੀ ਚਲੋ ਠੀਕ ਆ, ਜੇ ਤੂੰ ਆਪਣੀ ਚੀਜ਼ ਨੂੰ ਮੰਨ ਗਈ ਆ ਤੇ ਮੈਂ ਵੀ ਇਹ ਗੱਲ ਤੇ ਮਿੱਟੀ ਪਾ ਦਿੰਦਾ। ਪਰ ਇੱਕ ਗੱਲ ਦਾ ਧਿਆਨ ਰੱਖੀ, ਜ਼ਿੰਦਗੀ 'ਚ ਕਦੇ ਵੀ ਹੁਣ ਗਾਂਹ ਤੋਂ ਇੱਦਾਂ ਦੀ ਗੱਲ ਮੇਰੇ ਕੰਨੀ ਨਹੀਂ ਪੈਣੀ ਚਾਹੀਦੀ ਵੀ ਜਿਹੜੀ ਮੇਰੇ ਪਰਿਵਾਰ ਦੀ ਵਿਰੁੱਧ ਹੋਵੇ ਜਾਂ ਕੋਈ ਮੰਮੀ ਦੀ ਸ਼ਾਨ ਦੇ ਖਿਲਾਫ ਹੋਵੇ। ਫਿਰ ਇਹ ਆ ਵੀ ਉਹਦੇ ਕਰਕੇ ਸਾਡੇ ਵਿੱਚ ਵੀ ਇਹ ਚੀਜ਼ ਦਾ ਫਰਕ ਪੈਣਾ ਵਾ।
ਚਲੋ ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਧਿਆਨ ਰੱਖਾਂਗੀ। ਤੇ ਚਲੋ ਤੁਸੀਂ ਲੇਟ ਨਾ ਹੋ ਜਿਓ, ਮੈਂ ਤੁਹਾਨੂੰ ਕੱਪੜੇ ਦੇ ਦਿੰਨੀ ਆ ਤੇ ਲੈ ਜਾਓ।
ਤੇ ਇੱਕ ਗੱਲ ਨਾਲੇ ਹੋਰ, ਜੇ ਮੈਂ ਸ਼ਾਮ ਨੂੰ ਉੱਥੇ ਲੇਟ ਹੋ ਗਿਆ ਨਾ ਤੇ ਫਿਰ ਮੈਂ ਰਾਤ ਰਹਿ ਪੈਣਾ ਵਾ।
ਕੋਈ ਗੱਲ ਨਹੀਂ, ਤੁਸੀਂ ਰਾਤ ਰਹਿ ਪਿਓ, ਤੁਸੀਂ ਨਾ ਮੈਨੂੰ ਫੋਨ ਲਾ ਦਿਓ, ਹਨੇਰੇ ਨਾ ਤੁਰਿਓ, ਜ਼ਮਾਨਾ ਹੈ ਨਹੀਂ ਅੱਜ ਕੱਲ੍ਹ ਆਉਂਦਾ।
ਆਹੋ, ਇਹ ਤੇ ਗੱਲ ਤੇਰੀ ਠੀਕ ਆ। ਚੱਲ ਮੈਂ ਇਦਾਂ ਹੀ ਕਰਾਂਗਾ, ਮੈਂ ਨਾ ਤੈਨੂੰ ਫੋਨ ਲਾ ਦਾਂਗਾ ਜੇ ਮੈਂ ਉੱਥੇ ਰਹਿਣਾ ਆ।
ਚਲੋ ਠੀਕ ਆ, ਮੈਂ ਫੜਾਉਣੀ ਕੱਪੜੇ, ਕੋਈ ਗੱਲ ਨਹੀਂ, ਤੁਸੀਂ ਆ ਲਓ ਲਓ।
ਲਿਆਓ। ਤੇ ਨਾਲ- ਤੇ ਨਾਲੇ ਇੱਕ ਗੱਲ ਹੋਰ, ਕੱਲ ਮੇਰੇ ਜੇ ਗੁੱਸੇ 'ਚ ਮੂੰਹ ਕੋ ਵੱਧ ਘੱਟ ਗੱਲਾਂ ਨਿਕਲੀਆਂ ਹੋਣਗੀਆਂ ਨਾ, ਤੇ ਗੁਰਲੀਨ ਉਹਨਾਂ ਦਾ ਗੁੱਸਾ ਨਾ ਕਰੀਂ, ਕਿਉਂਕਿ ਮੈਂ ਬਾਹਰੋਂ ਇੱਕ ਤੇ ਖਪਿਆ ਤਪਿਆ ਆਇਆ ਤੇ ਆਉਂਦਿਆਂ ਮੰਮੀ ਨੇ ਮੈਨੂੰ ਆਹ ਸਾਰਾ ਕੁਝ ਦੱਸਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਮੂੰਹ ਕੀ ਕੀ ਨਿਕਲ ਗਿਆ।
ਉਹ ਕੋਈ ਗੱਲ ਨਹੀਂ, ਮੈਂ ਨਹੀਂ ਤੁਹਾਡੀ ਗੱਲ ਦਾ ਗੁੱਸਾ ਕਰਦੀ, ਤੁਸੀਂ ਮੇਰੀ ਗੱਲ ਦਾ ਗੁੱਸਾ ਕਰ ਜਾਂਦੇ ਹੋ। ਤੇ ਚਲੋ ਠੀਕ ਆ, ਫਿਰ ਲੇਟ ਨਾ ਹੋ ਜਿਓ, ਪਹੁੰਚ ਕੇ ਤੇ ਫੋਨ ਕਰ ਦਿਓ। ਤੇ ਹੌਲੀ ਹੌਲੀ ਜਾਇਓ।
ਠੀਕ ਆ।
ਉੱਦਾਂ ਨਾ ਮਾਫੀ ਤੇ ਮੈਂ ਮੰਮੀ ਕੋਲ ਮੰਗ ਲਈ ਆ, ਤੇ ਇਹ ਹਜੇ ਵੀ ਮੇਰੇ ਨਾਲ ਕਿੰਨੇ ਗੁੱਸੇ 'ਚ ਸੀ, ਤੇ ਚੱਲ ਇਹਨਾਂ ਦਾ ਵੀ ਗੁੱਸਾ ਠੰਡਾ ਹੋ ਗਿਆ। ਪਰ ਇਹ ਵੀ ਮੈਂ ਗਲਤੀ ਤੇ ਕੀਤੀ ਨਹੀਂ ਸੀ ਜਿਹਦੀ ਮੈਨੂੰ ਮਾਫੀ ਮੰਗਣੀ ਪਈ। ਕੱਲ ਮੈਂ ਇਹੋ ਹੀ ਆਂਦੀ ਰਹੀ ਆ ਵੀ ਮੈਂ ਗਲਤੀ ਨਹੀਂ ਕੀਤੀ ਲਵ, ਮੈਂ ਮਾਫੀ ਕਾਹਦੀ ਮੰਗਾ। ਪਰ ਮੈਂ ਮਾਫੀ ਮੰਗ ਲਈ ਨਾ, ਇਹਦੇ ਵਿੱਚ ਮੇਰਾ ਘਰ ਬਚ ਗਿਆ, ਨਹੀਂ ਤੇ ਮੇਰੇ ਨਾਲ ਲਵ ਨੇ ਕੂਣਾ ਨਹੀਂ ਹੈਗਾ ਜੇ ਮੈਂ ਮੰਮੀ ਕੋਲ ਮਾਫੀ ਨਾ ਮੰਗਦੀ। ਪਰ ਮੈਂ ਗਲਤੀ ਕੀਤੀ ਨਹੀਂ ਹੈਗੀ, ਪਤਾ ਨਹੀਂ ਮੰਮੀ ਹੁਣਾਂ ਨੇ ਮੇਰੇ ਨਾਲ ਇਦਾਂ ਕਿਉਂ ਕੀਤਾ। ਚੱਲ ਮਣਾ, ਮੈਂ ਵੀ ਕੰਮ ਕਰ ਲਾਂ।
ਮੰਮੀ ਨੂੰ ਵੀ ਸਵੇਰੇ ਸਵੇਰੇ ਜਾਣ ਦੀ ਪਈ ਭਵਕੀਤ ਦੀ ਹੁਣੇ ਬੱਸ ਲੰਘ ਚੱਲੀ ਸੀ। ਮੈਂ ਕਿਹਾ ਸੀ ਵੀ ਠੰਡ ਬੜੀ ਆ, ਜੇ ਬਾਰਾਂ ਇੱਕ ਵਜੇ ਚੱਲ ਜਿਓ, ਧੁੱਪ ਚੜਦੀ ਆ। ਤੇ ਆਂਦੇ ਨਹੀਂ, ਮੈਂ ਤੇ ਛੇ ਵਜੇ ਦੀ ਬੱਸੇ ਜਾਣਾ ਏ। ਉੱਥੇ ਪਤਾ ਨਹੀਂ ਕੀ ਆ, ਭੱਜ ਭੱਜ ਪੇਕੇ ਹੀ ਜਾਂਦੇ ਨੇ, ਸਾਰੀ ਉਮਰ ਉੱਥੇ ਹੀ ਰਹੇ ਨੇ, ਅਜੇ ਵੀ ਆਂਦੇ ਜਾਣਾ ਏ। ਬੈਗ ਭਰ ਕੇ ਲੈ ਤੇ ਗਈ ਕੱਪੜਿਆਂ ਦਾ, ਪਰ ਰਹਿਣਾ ਇਹਨੇ ਦੋ ਦਿਨ ਵੀ ਨਹੀਂ ਆ। ਧਿਆਨ ਪਹੁੰਚੋਗੇ ਫਿਰ ਪਿੱਛੇ ਨੂੰ ਹੋਣਾ ਵੀ ਮੈਂ ਘਰ ਚੱਲ ਜਾ, ਕਿਤੇ ਘਰ ਕੋਈ ਨੁਕਸਾਨ ਤੇ ਨਹੀਂ ਹੋਣ ਡਿਆ। ਇਹ ਸਾਰਾ ਕੰਮ ਪਿਆ ਜਿਹੜਾ ਮੈਂ ਕਰਨਾ ਏ, ਜ਼ਿੰਮੇਵਾਰੀ ਸਾਰੀ ਮੇਰੇ ਸਿਰ ਤੇ ਸੁੱਟ ਗਏ ਆ। ਜੇ ਅਸੀਂ ਮੰਮੀ ਲਾਗੇ ਨਾ ਲਈਏ ਨਾ ਵੀ ਆਪਾਂ ਜਾਣਾ ਕਿਤੇ, ਤੇ ਮੰਮੀ ਆਂਦੇ ਵੀ ਠੰਡ ਬੜੀ ਆ, ਲੋਹੜੀ ਤੋਂ ਬਾਅਦਾਂ ਚੱਲ ਜਿਓ, ਚਾਹੇ ਗਰਮੀਆਂ ਦੀਆਂ ਛੁੱਟੀਆਂ 'ਚ ਚੱਲ ਜਿਓ। ਸਾਨੂੰ ਜਾਣ ਨਹੀਂ ਦਿੰਦੇ, ਆਪ ਠੰਡ ਵਿੱਚ ਹੀ ਚੱਲ ਗਏ ਨੇ। ਕਿ ਫਿਰ ਕਹਿਣਾ ਹੈ ਮੇਰੇ ਗੋਡੇ ਪੀੜ ਹੁੰਦੇ ਆ, ਮੇਰਾ ਬੀਪੀ ਵੱਧਦਾ ਹੈ। ਬੰਦਾ ਪੁੱਛੇ ਵੀ ਆਓ ਜੀ, ਠੰਡ 'ਚ ਘਰ ਨਹੀਂ ਬੈਠਾ ਜਾਂਦਾ ਇਹਨਾਂ ਕੋਲ।
ਹਾਂ, ਕੀ ਕਰਨ ਡਈ ਗੁਰਲੀਨ?
ਕੁਝ ਨਹੀਂ ਮੰਮੀ, ਬਿਸਤਰੇ ਚੁੱਕਣ ਗਈ ਆ, ਝਾੜੂ ਲਾਉਣ ਗਈ।
ਤੂੰ ਹੁਣ ਮੈਨੂੰ ਮੰਮੀ ਕਹਿਣ ਦਾ ਨਾ ਹੱਕ ਛੱਡ ਦੇ।
ਮੰਮੀ, ਇਹ ਕੀ ਗੱਲ ਹੋਈ ਸਵੇਰੇ ਸਵੇਰੇ?
ਗੱਲ ਕੀ ਹੋਣੀ ਆ, ਤੇਰੀ ਜ਼ਮੀਨ ਜਿਹੜੀ ਆ ਪਿੱਛੇ, ਉਹ ਕਿਹਦੇ ਨਾਮ ਆ?
ਮੰਮੀ, ਪਤਾ ਨਹੀਂ ਕਿਹਦੇ ਨਾਮ ਆ।
ਤੈਨੂੰ ਨਹੀਂ ਨਾ ਪਤਾ, ਮੈਨੂੰ ਸਾਰਾ ਪਤਾ ਲੱਗ ਗਿਆ। ਮੈਨੂੰ ਫੋਨ ਆਇਆ ਤੇਰੇ ਪਿੰਡੋਂ, ਉਹ ਤੇਰੀ ਚਾਚੀ ਨੇ ਨਾ ਆਪਣੇ ਪੁੱਤ ਨਾਲ ਪੈਲੀ ਲਵਾ ਲਈ ਸਾਰੀ।
ਤੇ ਫਿਰ ਕੀ ਮੰਮੀ, ਉਹ ਵੀ ਤੇ ਮੇਰਾ ਹੀ ਵੀਰ ਆ।
ਅੱਛਾ, ਉਹੋ ਹੀ ਤੇਰਾ ਵੀਰ ਜਿਹੜਾ ਬਾਹਰ ਲੱਗ- ਜਾਣ ਲੱਗਾ ਤੈਨੂੰ ਮਿਲ ਕੇ ਗਿਆ?
ਮੰਮੀ ਤੁਹਾਨੂੰ ਦੱਸਿਆ ਸਹੀ ਸੀ ਵੀ ਉਹਨਾਂ ਆਉਣਾ ਸੀ ਤੇ ਉਹਨਾਂ ਕੋਲ ਟਾਈਮ ਹੈ ਨਹੀਂ ਤਾਂ।
ਮੈਨੂੰ ਨਾ ਜ਼ਿਆਦੀਆਂ ਗੱਲਾਂ ਦੀ ਨਹੀਂ ਲੋੜ। ਜੇ ਤੈਨੂੰ ਇੰਨਾ ਹੇਜ ਵਾ ਨਾ ਉਹਨਾਂ ਦਾ, ਤੇ ਜਾ ਉਹਨਾਂ ਦੇ ਕੋਲ ਹੀ ਰਹਿ, ਉਸੇ ਭਰਾ ਦੇ ਕੋਲ। ਤੇ ਮੈਂ ਪੈਲੀ ਕਰਕੇ ਰਿਸ਼ਤਾ ਕੀਤਾ ਸੀ, ਮੈਨੂੰ ਪਤਾ ਲੱਗਾ ਸੀ ਕਿ ਤੇਰੇ ਨਾਲ ਅੱਠ ਕਿੱਲੇ ਪੈਲੀ ਆ, ਤੇ ਜੇ ਪੈਲੀ ਨਹੀਂ ਤੇ ਮੈਂ ਤੈਨੂੰ ਕੀ ਕਰਨਾ?
ਮੰਮੀ ਹਾਂ ਕਿੱਦਾਂ ਦੀ ਗੱਲ ਕਰਨ ਦੇ ਹੋ ਤੁਸੀਂ? ਲਾਲਚ ਨੂੰ ਫਿਰ ਕੀਤਾ ਰਿਸ਼ਤਾ ਮੇਰੇ ਨਾਲ।
ਚੱਲ ਕੁਝ ਸਮਝ ਲੈ ਤੂੰ, ਜਾ ਉੱਥੇ ਹੀ ਜਾ ਤੂੰ।
ਮੰਮੀ ਮੈਂ ਨਹੀਂ ਜੇ ਜਾਣਾ ਹੈਗਾ, ਕਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਦੇ ਹੈਗੇ ਹੋ?
ਤੂੰ ਜਾਣਾ ਨਹੀਂ ਤੇ ਮੈਂ ਤੈਨੂੰ ਇੱਥੇ ਰੱਖਣਾ ਨਹੀਂ।
ਮੰਮੀ ਇਹ 'ਚ ਮੇਰਾ ਕੀ ਦੋਸ਼ ਆ ਜੇ ਉਹਨਾਂ ਆਪਣੇ ਨਾਂ ਤੇ ਵੈਲੀ ਲਵਾ ਲਈ ਆ ਤੇ ਤੁਸੀਂ ਫਿਰ ਰਿਸ਼ਤਾ ਹੀ ਤਾਂ ਕੀਤਾ ਸੀ।
ਇਹ ਕਿਆ ਲਈ ਲਾਂਡੀਆਂ ਨੇ? ਹੁਣ ਕਿਹੜੀ ਗੱਲਬਾਤ ਹੋ ਗਈ? ਜਾਵਾਂ ਜਾਂ ਬੈਠੀ ਰਵਾਂ? ਏਦਾਂ ਕਰਦੀ ਬੈਠੀ ਰਹਿਨੀ ਆ। ਇਹਨਾਂ ਦਾ ਕਿਹੜਾ ਪਤਾ ਲੱਗਦਾ ਵਾ ਕਦੋਂ ਲੱਗ ਪੈਂਦੀਆਂ, ਇਹਨਾਂ ਦਾ ਤੇ ਰੋਜ਼ ਦਾ ਹੀ ਕੰਮ ਆ।
ਮੰਮੀ ਇਹ 'ਚ ਮੇਰਾ ਕੀ ਦੋਸ਼ ਆ ਵੀ ਮੇਰੇ ਨਾਲ ਪੈਲੀ ਹੈ ਨਹੀਂ ਆ?
ਦੋਸ਼ ਤੇਰਾ ਨਹੀਂਗਾ, ਦੋਸ਼ ਮੇਰਾ ਵਾ। ਮੈਂ ਇੱਕ ਗੱਲ ਦਾ ਪਹਿਲਾਂ ਨਿਰਖ ਨਹੀਂ ਕੀਤਾ ਕਿ ਮੈਂ ਵਿਚੋਲਣ ਨੂੰ ਪੁੱਛਾਂ ਕਿ ਪਹਿਲਾਂ ਪਤਾ ਕਰ ਲੈ ਕੁੜੀ ਦੇ ਨਾਂ ਪੈਲੀ ਆ। ਜਿੱਦਣ ਰਿਸ਼ਤਾ ਲੱਭਣਾ ਸੀ, ਚੰਗੇ ਘਰ ਦਾ ਮੁੰਡਾ ਲੱਭਣਾ ਸੀ, ਉਦੋਂ ਤੇ ਇਹੋ ਵੱਜ ਵਜਾਏ ਕਿ ਕੁੜੀ ਦੇ ਨਾਂ ਪੈਲੀ ਆ। ਤੇ ਅੱਜ ਚੁੱਪ ਕਰਕੇ ਅੰਦਰ ਖਾਤੇ ਪੈਲੀ ਨਾ ਕਰਾ ਵੀ ਲਈ ਆ। ਤੇ ਮੇਰੇ ਪੁੱਤ ਨੂੰ ਪੰਜਾਹ ਰਿਸ਼ਤੇ ਆਉਣ ਡੇ, ਚੰਗਾ ਭਲਾ ਪੜਿਆ ਲਿਖਾ, ਪੈਲੀ ਬੰਨੇ ਵਾਲਾ, ਕਾਰੋਬਾਰ ਵਾਲਾ। ਮੈਂ ਤੇਰਾ ਹੀ ਰਿਸ਼ਤਾ ਲੈਣਾ ਸੀ ਉਤਰ।
ਮੰਮੀ ਤੁਸੀਂ ਏਦਾਂ ਨਾ ਸੋਚੋ। ਮੰਮੀ ਮੈਂ ਤੁਹਾਡੇ ਅੱਗੇ ਹੱਥ ਜੋੜਨੀ ਆ, ਤੁਸੀਂ ਮੈਨੂੰ ਆਪਣੇ ਘਰ ਰੱਖ ਲਓ। ਤੁਹਾਨੂੰ ਪਤਾ ਮੇਰਾ ਮਾਂ ਪਿਓ ਵੀ ਨਹੀਂ ਹੈਗਾ ਤੇ ਮੈਂ ਕਿੱਥੇ ਜਾਵਾਂਗੀ?
ਤੂੰ ਮੇਰੇ ਗਾੜੀ ਨਾ ਹੱਥ ਜੋੜ ਏਡੇ, ਜਾ ਕੇ ਤੂੰ ਚਾਚੀ ਗਾੜੀ ਹੱਥ ਜੋੜ ਕਿ ਉਹ ਨਹੀਂ ਮੈਨੂੰ ਰੱਖ ਦੇ।
ਮੰਮੀ ਏਦਾਂ ਚੰਗੇ ਨਹੀਂ ਲੱਗੀਦਾ ਹੈਗਾ। ਮੰਮੀ ਸਾਨੂੰ ਵਾਹਿਗੁਰੂ ਨੇ ਆਪਣੇ ਘਰ ਸਭ ਕੁਝ ਦਿੱਤਾ ਵਾ, ਤੁਸੀਂ ਕਿਉਂ ਏਦਾਂ ਕਰਨ ਦੇ ਹੋ?
ਇਹ ਮੈਂ ਆਪਣੀ ਮਿਹਨਤ ਨਾਲ ਬਣਾਇਆ ਵਾ ਹੱਥੀਂ ਸਭ ਕੁਛ। ਤੇ ਕੋਈ ਗੱਲ ਨਹੀਂ, ਜਾ ਜਿਹੜੇ ਤੇਰਾ ਹਿੱਸਾ ਸਾਂਭ ਕੇ ਬੈਠੇ ਆ ਨਾ, ਤੈਨੂੰ ਵੀ ਸਾਂਭ ਲੈਣਗੇ, ਉਹਨਾਂ ਨੂੰ ਕੀ ਪਤਾ ਲੱਗੂ ਇਸ ਤਰ੍ਹਾਂ।
ਮੰਮੀ ਪਰਮਾਤਮਾ ਤੋਂ ਡਰੋ, ਏਦਾਂ ਨਾ ਤੁਸੀਂ ਕਰੋ।
ਮੈਂ ਤੇ ਪਰਮਾਤਮਾ ਤੋਂ ਡਰਦੀ ਆ, ਤੇਰੀ ਚਾਚੀ ਨਹੀਂ ਡਰਦੀ। ਆਪਣੇ ਗਲੋਂ ਲਾਹ ਕੇ ਤੇ ਸਾਡੇ ਗਲ ਪਾਤੀ ਆ। ਆਪ ਹੁਣ ਐਸ਼ ਕਰਨ ਡਈ ਆ ਅੱਠ ਕਿੱਲੇ ਸਾਂਭ ਕੇ। ਚੱਲ ਤੁਰ।
ਮੰਮੀ ਮੈਂ ਨਹੀਂ ਜੀ ਜਾਣਾ ਹੈਗਾ, ਲਵ ਘਰ ਹੈ ਨਹੀਂ, ਲਵ ਆਉਣਗੇ ਫਿਰ ਮੈਂ ਚੱਲ ਜਾਂਗੀ।
ਤੂੰ ਜਾਣਾ ਕਿਉਂ ਨਹੀਂ? ਤੂੰ ਜਾਣਾ ਕਿਉਂ ਨਹੀਂ? ਫੜ
ਮੰਮੀ ਮੈਂ ਕਿੱਥੇ ਜਾਣਾ?
ਹੁਣ ਨਾਲੇ ਚਾਚੀ ਨੂੰ ਆਪਣੀ ਨੂੰ ਦੱਸੀ ਕਿ ਮੇਰੀ ਤੂੰ ਚਾਚੀ ਧੋਖਾ ਕੀਤਾ ਮੇਰੇ ਨਾਲ, ਹੁਣ ਅਗਲੇ ਮੈਨੂੰ ਰੱਖਣ ਨਹੀਂ ਡਏ।
ਮੰਮੀ ਇਹ 'ਚ ਮੇਰਾ ਕੀ ਦੋਸ਼, ਮੈਂ ਤੁਹਾਨੂੰ ਕਹੀ ਜਾਣ ਡਈ ਲਵ ਆਉਂਦੀ ਫਿਰ ਮੈਂ ਚੱਲ ਜਾਂਗੀ।
ਉਹ ਜਾ ਜਾ, ਲਵ ਨੂੰ ਤੂੰ ਕੀ ਆਖਣਾ ਵਾ?
ਮੰਮੀ ਇੱਕ ਵਾਰੀ ਨਾ ਮੇਰੀ ਲਵ ਨਾਲ ਗੱਲ ਕਰਾ ਦਿਓ ਤੁਸੀਂ।
ਤੂੰ ਲਵ ਨਾਲ ਕੀ ਗੱਲ ਕਰਨੀ? ਲਵ ਮੇਰਾ ਹੀ ਪੁੱਤ ਵਾ, ਜੋ ਮੈਂ ਆਖੂ ਉਹਨੇ ਉਹੋ ਹੀ ਗੱਲ ਕਰਨੀ।
ਪਰ ਮੰਮੀ ਤੁਸੀਂ ਸਿਆਣੇ ਹੋ, ਮੈਂ ਕਿੱਦਾਂ ਜਾਵਾਂਗੀ ਉੱਥੇ?
ਮੈਨੂੰ ਨਹੀਂ ਇਸ ਗੱਲ ਦਾ ਪਤਾ।
ਉਦੋਂ ਨਾ ਮੈਂ ਚੰਗਾ ਭਲਾ ਲਵ ਨੂੰ ਬਾਹਰ ਦਾ ਰਿਸ਼ਤਾ ਕਰਾਉਣੀ ਹਾਂ ਤੇ ਮੰਮੀ ਨਹੀਂ ਮੰਨੀ, ਮੈਂ ਤੇ ਜ਼ਮੀਨ ਵੱਲ ਕਰਨਾ, ਜ਼ਮੀਨ ਵੱਲ ਕਰਨਾ, ਕੱਲੀ ਕੱਲੀ ਕੁੜੀ ਆ, ਉੱਥੇ ਹੀ ਕਰਨਾ। ਤੇ ਹੁਣ ਵੇਖ ਲੈਣ, ਜ਼ਮੀਨ ਵੀ ਹੱਥੋਂ ਗਈ ਤੇ ਬਾਹਰ ਵਾਲਾ ਰਿਸ਼ਤਾ ਵੀ ਹੱਥੋਂ ਗਿਆ।
ਕੀ ਇੱਥੇ ਬੁੱਤ ਬਣ ਕੇ ਖਲੋਤੀ ਆ? ਇਸ ਤਰ੍ਹਾਂ ਨਹੀਂ ਤੈਨੂੰ ਲੱਗਣੀ, ਚੱਲ।
ਮੰਮੀ, ਮੈਂ ਨਹੀਂ ਜੀ ਜਾਣਾ ਹੈਗਾ।
ਤੇ ਜਿਹੜੀ ਮੈਂ ਤੈਨੂੰ ਗੱਲ ਕਹੀ ਆ ਨਾ, ਉਹ ਪੱਲੇ ਬੰਨ ਲਈ। ਜੇ ਇੱਧਰ ਨੂੰ ਧਿਆਨ ਕਰੇਂਗੀ ਨਾ ਤੇ ਆਪਣੇ ਹਿੱਸੇ ਦੇ ਨਾਲ ਕਰੀ।
ਮੰਮੀ, ਮੰਮੀ,
ਚੱਲ ਗਲੋਂ ਲੱਥੀ ਆ, ਆਪੇ ਕੋਹ ਆਪਣਾ ਸੋਚੂਗੀ ਨਾ, ਨਾਲੇ ਇਹਨੂੰ ਲੋਕ ਪੁੱਛਣਗੇ ਨਾ ਵੀ ਇਹ ਆ ਕਿਉਂ ਗਈ ਆ ਫੇਰ ਪੇਕੇ।
ਮੰਮੀ, ਮੰਮੀ, ਰੱਬਾ ਤੂੰ ਮੇਰੇ ਨਾਲ ਕੀ ਕਰਨ ਡਿਆ ਵਾ? ਇਹਦੇ ਵਿੱਚ ਮੇਰਾ ਕੀ ਦੋਸ਼ ਸੀ? ਜੇ ਮੇਰੇ ਨਾਲ ਉਹਨਾਂ ਏਦਾਂ ਕੀਤਾ ਤਾਂ ਮੰਮੀ ਵੀ ਨਹੀਂ ਤੇ ਓਦਾਂ ਹੀ ਕਰਨ ਦੇ ਆ। ਨਾ ਮੇਰੀ ਲਵ ਨਾਲ ਗੱਲ ਕਰਾਈ ਹੈਗੀ ਆ। ਤੇ ਹੁਣ ਮੈਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਮੈਨੂੰ ਇੱਥੋਂ ਬੱਸ ਵੀ ਮਿਲਣੀ ਆ ਕਿ ਨਹੀਂ। ਦੀਦੀ ਵੀ ਇੱਕ ਵਾਰੀ ਨਹੀਂ ਬਾਹਰ ਆਏ ਹੈਗੇ, ਕਿਤੇ ਉਹ ਹੀ ਡੱਕ ਲੈਂਦੇ ਤਾਂ ਆਪੇ ਕਿਤੇ ਮੰਮੀ ਨਾ ਹੀ ਮਿਲਣਾ ਕਰ। Mummy, mummy. ਸੱਸ ਹੋਰ ਸੁਣਾਓ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਜੀ? ਆਸ ਕਰਦੇ ਕਿ ਤੁਸੀਂ ਵਧੀਆ ਹੋਵੋਗੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਣ ਦੀ, ਲਾਈਕ, ਸ਼ੇਅਰ
ਤੇ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਣੇ love gurleen ਚੈਨਲ ਤੇ ਜ਼ਮੀਨ ਦਾ ਲਾਲਚ ਸਟੋਰੀ ਚੱਲ ਰਹੀ ਆ, ਤੇ ਤੁਸੀਂ ਸਾਰੇ ਭੈਣ ਭਰਾ ਬੜਾ ਵਧੀਆ ਨੂੰ ਪਿਆਰ ਦੇਣ ਦੇ ਜੇ, ਤੇ ਹੋਰ ਵੀ ਜ਼ਿਆਦਾ ਇਸ ਤੋਂ ਵੱਧ ਪਿਆਰ ਦਿਓ ਤੇ ਵੱਧ ਤੋਂ ਵੱਧ ਸਟੋਰੀ ਨੂੰ ਸ਼ੇਅਰ ਕਰੋ।
ਜੀ। ਬਾਕੀ ਤੁਸੀਂ ਇਹ ਦੱਸਿਓ ਵੀ ਆਪਾਂ ਇਹ ਸਟੋਰੀ ਦਾ ਮਤਲਬ ਐਂਡ ਕਰ ਦਈਏ ਕਿ ਇਹ ਸਟੋਰੀ ਨੂੰ ਚਲਾਈਏ?
ਹਾਂ, ਕਮੈਂਟ ਕਰਕੇ ਦੱਸਿਓ ਵਿੱਚ ਵੀ ਜੇ ਕੁਝ ਹੋਰ ਵੀ ਇਹ 'ਚ ਕਰ ਸਕੀਏ ਤੇ ਜਾਂ ਫਿਰ ਇਹ ਸਟੋਰੀ ਦੇ ਥੋੜੇ ਪਾਰਟ ਹੋਰ ਬਣਾ ਕੇ ਤੇ ਜਾਂ ਐਂਡ ਕਰ ਦਈਏ।
ਹਾਂਜੀ
ਤੁਸੀਂ ਕਮੈਂਟ ਕਰਕੇ ਦੱਸਿਓ ਤਾਂ ਕਿ ਸਾਨੂੰ ਗਾਈਡੈਂਸ ਹੋ ਜਾਏਗੀ ਵੀ ਇਹਨੂੰ ਆਪਾਂ ਅੱਗੇ ਚਲਾਈਏ ਕਿ ਜਾਂ ਕੋਈ ਹੋਰ ਨਵੀਂ ਸਟੋਰੀ ਲਿਆਈਏ।
ਜੀ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ।
ਚੱਲ ਜੀ ਸਾਰਿਆਂ ਨੂੰ।